ਬਿੱਗ ਡੈਡੀ ਦਾ ਢਿੱਡ ਭਰ ਦੇਣਾ ਅੱਜ। ਸਬੂ ਤੇਰੇ ਬਿੱਗ ਡੈਡੀ ਨੂੰ।
ਬਈ ਜੇ ਅਸੀਂ ਮਿਹਨਤ ਕਰਦੇ ਆ ਤਾਂ ਹੀ ਆ, ਤਾਂ ਵੀ ਨਹੀਂ ਸਾਨੂੰ ਲੋਕ ਜਰਦੇ, ਪਤਾ ਨਹੀਂ। ਪਾਪਾ ਇਹਦੀ ਗੱਲ ਸੁਣ ਲੈ ਪਾਪਾ, ਤੇ ਲੋਕਾਂ ਨੂੰ ਐਂ ਲੱਗਦਾ ਵਿਹਲੇ ਹੀ ਆ ਬਸ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਸਾਡੇ ਇੱਕ ਨਵੇਂ ਵਲੌਗ ਦੇ ਨਾਲ। ਕਿਵੇਂ ਤੁਸੀਂ ਸਾਰੇ? ਗਾਇਸ, ਮੈਂ ਉੱਠ ਗਈ ਸੀਗੀ। ਹੁਣ ਆਪਾਂ ਕਰਾਂਗੇ ਥੋੜੀ ਜਿਹੀ ਰਿਵੀਜ਼ਨ। ਰਿਵੀਜ਼ਨ ਕਰਕੇ ਫਿਰ ਆਪਾਂ ਨਹਾਵਾਂਗੇ, ਹੈ ਨਾ? ਸਕੂਲ ਦਾ ਟਾਈਮ ਹੋ ਜਾਊਗਾ, ਫਿਰ ਸਕੂਲ ਜਾਵਾਂਗੇ। ਆ ਖੜੀ ਆਪਣੀ ਗੱਡੀ, ਲੰਬੀ ਚੌੜੀ ਗੱਡੀ। ਮੈਂ ਕਿਹਾ ਚਲੋ ਵਲੌਗ ਹੀ ਸਟਾਰਟ ਕਰ ਦਿੰਦੇ ਆ। ਮੈਂ ਬੈਠੀ ਸੀਗੀ, ਸੁਸਤੀ ਹੋਈ ਪਈ ਹੈ, ਜੀ ਕਰਦਾ ਸੋ ਜਾ। ਹਜੇ ਵੀ ਆਈ ਪਈ ਹੈ, ਬ੍ਰਸ਼ ਕਰ ਲਿਆ, ਮੂੰਹ ਧੋ ਲਿਆ, ਜੀ ਕਰਦਾ ਸੋ ਜਾ। ਪਾਪਾ ਨਹਾਉਣ ਗਏ ਹੋਏ ਆ। ਸੱਚੀ ਸੁਸਤੀ ਪਈ ਹੋਈ ਆ ਮੈਨੂੰ, ਤੁਸੀਂ ਖੁਦ ਹੀ ਦੇਖ ਸਕਦੇ ਹੋ, ਹਨਾ, ਕਿੰਨੀ ਜ਼ਿਆਦਾ ਸੁਸਤੀ ਪਈ ਹੈ। ਗਾਇਸ, ਮੈਂ ਤੁਹਾਨੂੰ ਕਿਹਾ ਸੀ ਨਾ ਕਿ ਆਪਾਂ ਰੈਡੀ ਹੋ ਕੇ ਮਿਲਾਂਗੇ ਤੁਹਾਨੂੰ। ਆਪਾਂ ਰੈਡੀ ਹੋ ਗਏ ਸੀਗੇ ਸਕੂਲ ਵਾਸਤੇ, ਸਾਹਿਬ ਵੀ ਰੈਡੀ ਹੋ ਗਿਆ। ਕੀ ਖਾਈ ਜਾਂਦਾ? ਓਏ, ਕੁਛ ਨਹੀਂ ਖਾਈ ਜਾਂਦਾ।
ਥੱਲੇ ਕਰ ਸੇ।
ਆਪਾਂ ਰੈਡੀ ਹੋ ਗਏ, ਅੱਜ ਸਕੂਲ ਜਾਵਾਂਗੇ। ਅੱਜ ਸਾਡਾ ਹੈਗਾ ਡਾਂਸ ਵਾਲਾ ਪੀਰੀਅਡ। ਤੈਨੂੰ ਮੌਜਾਂ। ਗਾਇਸ, ਸਾਡਾ ਅੱਜ ਦਾ ਲਾਸਟ ਪੇਪਰ ਹੈ। ਗਾਇਸ, ਇੱਕ ਸਟੈਪ ਦੱਸਾਂ, ਸਰ ਨਾ ਬॉयਜ਼ ਨੂੰ ਆਹ ਵਾਲਾ ਸਟੈਪ ਕਰਵਾ ਰਹੇ ਸੀਗੇ ਬॉयਜ਼ ਨੂੰ, ਸਾਨੂੰ ਤਾਂ ਆਉਂਦਾ ਹੀ ਹੈ, ਬॉयਜ਼ ਨੂੰ ਕਰਵਾ ਰਹੇ ਸੀਗੇ। ਇੰਨੀ ਹੱਸੀ ਨਿਕਲੀ ਨਾ ਜਦੋਂ ਬॉयਜ਼ ਨੇ ਕੀਤਾ। ਚਲੋ ਜੀ, 7:30 ਹੋ ਗਏ, ਹੁਣ ਆਪਾਂ ਚੱਲਦੇ ਹਾਂ। ਯੈਸ, ਚਲੋ ਚੱਲੀਏ। ਗਾਇਸ, ਸਾਡੇ I cards ਵੀ ਮਿਲ ਗਏ ਨੇ, ਸੋਹਣੇ ਸੋਹਣੇ I cards. ਪਾਪਾ ਵੀ ਰੈਡੀ ਹੋ ਗਏ, ਹੁਣ ਆਪਾਂ ਚੱਲਦੇ ਹਾਂ ਸਕੂਲ। ਓਏ।
ਕੀ ਕਹਿੰਦਾ ਗੁੰਨੂ? ਤੈਨੂੰ ਕੀ ਕਹਿੰਦਾ ਸੀ?
ਜੋਤ ਮਾਮੂ ਆ ਕੇ ਮੈਨੂੰ ਐਕਟਿਵਾ ਸਿਖਾ ਦੇਣਗੇ।
ਅੱਛਾ।
ਮੈਂ ਸਿੱਖ ਲੂੰਗਾ, ਮੇਰੇ ਪੈਰ ਤਾਂ ਪਹੁੰਚਦੇ ਹੀ ਨੇ।
ਕਦੋਂ ਆਊਗਾ ਉਹ ਪਹਿਲਾਂ? ਗੱਲਾਂ ਵਾਲਾ ਮੁੰਡਾ ਸਾਡਾ। ਵਧੀਆ ਕਹਿੰਦਾ, ਘੈਂਟ ਆ ਸਿਰਾ ਗੱਡੀ ਆ। ਮੈਂ ਕਿਹਾ, ਮੈਨੂੰ ਕਹਿੰਦਾ ਤੂੰ ਚਲਾ ਲਈ। ਮੈਂ ਕਿਹਾ ਹਜੇ ਤਾਂ ਕੱਲ ਤਾਂ ਲਿਆਂਦੀ ਆ, ਤੂੰ ਸਿੱਖ ਲਈ। ਮੈਂ ਕਿਹਾ ਤੈਨੂੰ ਸਿੱਖ ਕੇ ਵੀ ਦਿਖਾਵਾਂਗੇ ਜਲਦੀ ਮੁੰਡਿਆ, ਤੂੰ ਨਿਗਾਹ ਰੱਖ YouTube ਤੇ, ਹੈਂ।
ਮੈਂ ਕਿਹਾ ਘਰੇ ਗੱਲ ਕਰ ਲੈ, ਮੈਂ ਬਿਜ਼ੀ ਦਾ, ਰੋਟੀਆਂ ਸੁੱਕ ਗਈਆਂ ਉੱਥੇ ਪਈਆਂ।
ਪਤਾ ਨਹੀਂ ਕੌਣ ਰੱਖ ਕੇ ਗਿਆ, ਤੁਸੀਂ ਤਾਂ ਨਹੀਂ, ਆਪਾਂ ਤਾਂ ਰੱਖਦੇ ਨਹੀਂ ਇੱਥੇ। ਬਾਏ, ਚਲੋ। ਕਦੋਂ ਸਿਖਾਏਂਗਾ ਫਿਰ ਮੈਨੂੰ? ਕਦੋਂ ਮੇਰਾ ਗੇੜਾ ਲਵਾ ਕੇ ਲਿਆਏਂਗਾ ਗੱਡੀ ਤੇ? ਕੰਮ ਕਰਦੀ ਆ ਮੈਂ ਅੱਜ, ਰਿੰਕੀ ਨਹੀਂ ਆ ਰਹੀ, ਆ ਕੇ ਮਾਰ ਲਿਓ।
ਜਹਾਜ਼ ਕਿੱਥੇ ਆ? ਹੋ ਜਾਂਦਾ। ਸਾਰਿਆਂ ਨੇ ਬਾਏ ਕਰਤੀ। ਤੁਹਾਡੀ ਬਾਏ ਰਿਕਾਰਡ ਨਹੀਂ ਹੋਈ, ਦੁਬਾਰਾ ਕਰ ਲੋ। ਕਿੱਧਰ ਗਿਆ ਜਹਾਜ਼? ਹੀ ਭਜਾਤਾ ਬਾਏ ਕਰਦਿਆਂ ਨੇ। ਭੱਜੋ, ਤੁਹਾਡਾ ਆ ਖੜਾ, ਜਾਓ ਜਾਓ।
ਭਾਵੇਂ ਬੰਦਾ ਦੇਖਦਾ ਨਾ ਹੋਵੇ।
ਹਾਂ, ਬਾਏ ਬਾਏ। ਲੱਗੋ ਭਾਈ ਕੰਮਾਂ ਕਾਰਾਂ ਤੇ। ਅੱਜ ਵੀ ਸਾਡੀ ਮੈਡਮ ਛੁੱਟੀ ਤੇ ਆ। ਮੈਡਮ ਗਈ ਹੋਈ ਆ ਵਿਆਹ ਤੇ, ਦੋ ਛੁੱਟੀਆਂ ਲੈ ਕੇ ਗਈ ਆ, ਦੋ। ਚਲੋ ਜੀ ਚਲੋ, ਚੱਲਦੇ ਆ। ਚਾਦਰ ਬਦਲਿਆ ਸੀ, ਬੈੱਡ ਸ਼ੀਟ ਬਦਲਦੇ ਆ ਅੱਜ। ਬੈੱਡ ਸ਼ੀਟ ਪਹਿਲਾਂ ਮੈਂ ਚੜਾ ਲਏ ਸੀ। ਜਿੰਨਾ ਕੰਮ ਹੁੰਦਾ ਨਾਲ ਨਾਲ ਚੱਕੀ ਜਾਈਦੇ ਆ ਫਟੇ। ਬਦਲ ਕੇ ਫਿਰ ਮਿਲਦਾ ਤੁਹਾਨੂੰ।
ਲਓ ਜੀ, ਕਹਿੰਦੇ ਕਹਿੰਦੇ ਜਵਾਕਾਂ ਨੂੰ ਛੱਡਿਆ ਹੀ ਸੀਗੇ। ਗਰਮੀ ਬਹੁਤ ਜ਼ਿਆਦਾ, ਧੁੱਪਾ ਧੁੱਪੀ ਹੋਈ ਪਈ ਹੈ, ਜ਼ਬਰਦਸਤ ਗਰਮੀ ਹੋਈ ਪਈ ਹੈ। ਮੈਡਮ ਭਾਈ ਇਹਨਾਂ ਨੇ ਕੱਪੜੇ ਸੁੱਕਣੇ ਤੇ ਆਪਾਂ ਚੱਲੇ ਆ ਅੱਜ ਮਹਿੰਦਰਾ ਦੇ ਸ਼ੋਰੂਮ 'ਚ। ਬਾਈ ਮਹਿੰਦਰਾ ਦੇ ਸ਼ੋਰੂਮ ਵਾਲਿਆਂ ਨੇ ਬੁਲਾਇਆ ਆਪਾਂ ਨੂੰ। ਆਪਾਂ ਚੱਲੇ ਉੱਥੇ, ਉੱਥੇ ਜਾ ਕੇ ਦੱਸਾਂਗੇ ਕਿੱਥੇ ਕੀ ਕਰਨਾ ਕੰਮ ਆਪਾਂ।
ਲੋ ਜੀ ਗਾਇਸ, ਆਪਾਂ ਹੋ ਗਏ ਰੈਡੀ ਸ਼ੈਡੀ। ਰੈਡੀ ਸ਼ੈਡੀ ਮੀਨਸ ਸਿੰਪਲ ਜਿਹੇ ਘਰ ਦੇ ਕੱਪੜੇ ਪਾਏ ਆ ਤੇ ਆਪਾਂ ਚੱਲਦੇ ਆ ਹੁਣ ਸਾਹਿਬ ਨੂੰ ਲੈਣ। ਸਾਹਿਬ ਦਾ ਟਾਈਮ ਹੋ ਗਿਆ, ਜਨਾਬ ਜੀ ਘਰੇ ਹੈ ਨਹੀਂ, ਉਹ ਗਏ ਹੋਏ ਆ ਗੱਡੀ ਦਾ ਨੰਬਰ ਲਵਾਉਣ। ਨੰਬਰ ਆ ਗਿਆ ਸੀ ਆਪਣਾ ਤੇ ਅੱਜ ਆਪਾਂ ਨੂੰ ਹੀ ਗੇੜੇ ਲਾਉਣੇ ਪੈਣਗੇ ਗੁੰਨੂ ਤੇ ਸਾਹਿਬ ਨੂੰ ਲਿਆਉਣ ਵਾਸਤੇ ਦੋ ਦੋ। ਚੱਲਦੇ ਆ ਹੁਣ ਆਪਾਂ ਤੇ ਫਿਰ ਤੁਹਾਨੂੰ ਮਿਲਦੇ ਆ ਆ ਕੇ, ਲੈ ਆਈਏ ਸਾਹਿਬ ਨੂੰ। ਓਕੇ ਜੀ। ਲੋ ਜੀ, ਚੱਲਦੇ ਆ। ਗੱਡੀ ਹੈ ਨਹੀਂ ਆਪਣੀ, ਗੱਡੀ ਦੀ ਜਗ੍ਹਾ ਖਾਲੀ। ਚਲੋ ਜੀ ਚੱਲੀਏ। ਬਹੁਤ ਤੇਜ਼ ਧੁੱਪ ਆ, ਤਿੱਖੀ ਤਿੱਖੀ ਧੁੱਪ ਆ, ਬਹੁਤ ਤਿੱਖੀ। ਗੇਟ ਹਜੇ ਖੁੱਲਿਆ ਨਹੀਂ। ਉਧਰ ਕਿਸੇ ਕਲਾਸ ਦੀ ਟੀਮ, ਬੱਚੇ ਖੇਡ ਰਹੇ ਆ ਪਾਰਕ 'ਚ ਇੰਨੀ ਗਰਮੀ ਦੇ ਵਿੱਚ। ਸਾਰੇ ਜਾਣੇ ਚਾਲੇ ਸਪੀਡਾਂ ਤੇ। ਆਹ ਦੇਖ ਲਓ, ਪਿੱਛੇ ਰਹਿ ਗਿਆ ਅੱਜ। ਪਿੱਛੇ ਆ ਜਾ। ਇਹ ਕੀ ਹੈ? ਇਹ ਕੀ ਹੈ? ਇਹ ਕੀ ਹੈ ਗਾਇਜ਼? ਇਹ ਕੀ ਹੈ? ਸਭ ਕਹਿੰਦਾ ਹਰਾ ਅੰਡਾ। ਟਮਾਟਰ ਹੈ, ਟਮਾਟਰ ਲੱਗਦਾ।
ਇਹ ਆਪਾਂ ਘਰੇ ਲਾ ਲਾਂਗੇ, ਠੀਕ ਹੈ?
ਐਂ ਥੋੜੀ ਲੱਗੂਗਾ। ਕਹਿੰਦਾ ਇਹਨੂੰ ਆਪਾਂ ਘਰੇ ਲਾ ਲਾਂਗੇ। ਆਜਾ ਆਜਾ ਭੱਜ ਕੇ, ਗਰਮੀ ਬਹੁਤ ਹੈ। ਜੀ ਨਹੀਂ ਕਰਦਾ ਘਰੇ ਜਾਣ ਨੂੰ।
ਜੀ ਪਹੁੰਚ ਗਏ ਸੀ ਆਪਾਂ, ਸਵੇਰ ਦੇ ਇੱਥੇ ਫਿਰਦੇ ਆ।
ਟਾਈਮ ਹੋ ਗਿਆ 1:20, ਹਜੇ ਵੀ ਆਪਣੀ ਵਾਰੀ ਨਹੀਂ ਆਈ ਸੀਟ ਕਵਰ ਦੀ, ਦੇਖ ਲਓ। ਅੱਜ ਬਹੁਤ ਭੀੜ, ਅੱਜ ਡਿਲੀਵਰੀ ਵਾਲੇ ਬਾਹਲੇ ਜ਼ਿਆਦਾ। ਸੁਬਾਹ ਦੇ ਬੈਠਾ ਉਡੀਕੀ ਜਾਣਾ ਮੈਂ, 10 ਵਜੇ ਦਾ ਟਾਈਮ ਸੀ ਮੇਰਾ, ਮੈਂ ਆ ਗਿਆ ਸੀਗਾ ਤੇ ਹੁਣ 1:15 ਹੋ ਗਿਆ, ਦੇਖ ਲਓ। ਕਹਿੰਦੇ ਬਸ ਅਗਲਾ ਨੰਬਰ ਤੁਹਾਡਾ ਲਾਉਣੇ ਆ ਹੁਣ।
ਪਹੁੰਚ ਗਏ ਜੀ ਅਸੀਂ ਘਰੇ। ਆ ਦੇਖ ਲਓ, ਰਾਹ 'ਚ ਹੀ ਬਹਿ ਗਿਆ। ਬੈਗ ਤਾਂ ਚੱਕ। ਮੈਂ ਕਿਹਾ ਪਤਾ ਨਹੀਂ ਇੰਨੀ ਛੇਤੀ ਕਾਹਤੋਂ ਛਾਲ ਨਾ ਕਰ। ਛੋਟਾ ਜਿਹਾ ਜੀਵ ਜੰਤੂਆਂ ਨੂੰ ਬਸ ਤੰਗ ਨਹੀਂ ਕਰਦੇ ਹੁੰਦੇ। ਹਾਈ ਨਾ
ਕੱਢ ਰਿਹਾ ਸੀਗਾ, ਫਸ ਗਿਆ ਸੀਗਾ।
ਨਹੀਂ ਕੱਢਣਾ ਕਿਉਂ ਆਪੇ ਚ। ਉਹਨੂੰ ਕਹਿੰਦਾ ਮੈਂ ਕੱਢ ਰਿਹਾ ਸੀ, ਉਹ ਫਸ ਗਿਆ ਸੀ ਤੇੜ ਦੇ ਵਿੱਚ।
ਰਸਤੇ ਦਾ ਸੀਗਾ।
ਗੇਟ ਖੋਲ, ਮੇਰਾ ਹੱਥ ਨਹੀਂ ਵਿਹਲਾ। ਕੀ ਲੈ ਕੇ ਆਇਆ?
ਇਹਨੂੰ ਮੈਂ ਖੋਲ
ਆ ਜਾ ਬਾਅਦ ਚੋਂ, ਹਜੇ ਥੋੜੀ ਧੁੱਪ ਚ ਖੋਦ ਕੇ ਆਉਣਾ। ਕਹਿੰਦਾ ਮੈਂ ਇਹਨੂੰ ਦੱਬ ਦੂੰਗਾ ਤੇ ਫਿਰ ਇਹ ਹੋ ਜਾਊਗਾ। ਇਹ ਕਮਲਾ ਸਾਡਾ।
ਮੈਂ ਪਾਣੀ ਦੇ ਜਾਊਂਗਾ,
ਕੀ ਪਾਣੀ ਦਾ ਹੀ ਜਾਏਗਾ? ਖੋਲ ਗੇਟ ਹੀ ਨਹੀਂ ਖੁੱਲਦਾ। ਟਾਈਟ ਹੋ ਗਿਆ, ਟਾਈਟ।
ਫੋੜ ਦੂੰਗਾ ਅੰਦਰ ਹੀ ਅੰਦਰ ਹੀ।
ਲਓ ਜੀ, ਡਿਲੀਵਰੀਆਂ ਡਿਲੀਵਰੀਆਂ ਜਾ ਰਹੀਆਂ ਗੱਡੀਆਂ ਤੇ ਆਪਣੀ ਵਾਰੀ ਨਹੀਂ ਆ ਰਹੀ। ਟਾਈਮ ਹੋ ਗਿਆ 2 ਵੱਜ ਗਏ, 2 ਵੱਜ ਗਏ ਬਾਈ, 2। ਟਾਈਮ ਦੇਖ ਲਓ ਵੱਜਣ ਵਾਲੇ ਆ। ਨੰਬਰ ਪਲੇਟ ਤਾਂ ਮਿਲ ਗਈ ਆਪਾਂ ਨੂੰ, ਨੰਬਰ ਆ ਗਿਆ ਆਪਣਾ ਗੱਡੀ ਦਾ, ਫਰੇਮ ਵਗੈਰਾ ਵੀ ਮਿਲ ਗਿਆ, ਬਟ ਬਾਹਰ ਹੀ ਨਹੀਂ ਆਈ, ਬਾਹਰ ਹੀ ਨਹੀਂ ਆਈ। ਚੱਲ ਮੇਰੇ ਸਾਥੀ, ਹਜੇ ਤਾਂ ਬਹੁਤ ਕੰਮ ਕਰਾਉਣ ਵਾਲਾ। ਅੱਜ ਆ ਪੈ ਜਾਣਗੇ ਸੀਟ ਕਵਰ, ਫਿਰ ਥੱਲੇ ਵਾਲਾ ਕਰਾਵਾਂਗੇ ਮੈਟਿੰਗ ਵਗੈਰਾ, ਫਿਰ ਮੈਟਿੰਗ ਵਗੈਰਾ ਕਰਾਵਾਂਗੇ। ਚੱਕ ਲੌਕ ਲੱਗ ਗਿਆ।
ਲੋ ਜੀ, ਗੁੰਨੂ ਨੂੰ ਲੈ ਕੇ ਘਰੇ ਪਹੁੰਚ ਗਏ ਅਸੀਂ। ਗੁੰਨੂ ਕੀ ਕਹਿੰਦੀ? ਕੁਛ ਕਹਿੰਦੀ, ਕਹਿੰਦੀ ਅੱਜ ਮੈਨੂੰ ਇੱਕ ਹੋਮਵਰਕ ਮਿਲਿਆ ਮਮਾ।
ਡਾਂਸ ਵਾਲੇ ਸਰ ਤੋਂ।
ਨਿਊ ਡਾਂਸ ਵਾਲਾ ਸਰ। ਕੀ ਕਹਿੰਦੇ ਡਾਂਸ ਵਾਲੇ ਸਰ?
ਇੱਕ thank you Baba, I love you.
Dance ਵਾਲੇ ਸਰ ਨੇ ਕਿਹਾ ਕਿ ਮੰਮਾ ਨੂੰ ਜਾ ਕੇ thank you ਬੋਲਣਾ ਤੇ ਲਵ you ਬੋਲਣਾ।
ਮੰਮਾ ਪਾਪਾ ਨੂੰ ਦੋਨਾਂ ਨੂੰ।
ਪਾਪਾ ਤਾਂ ਘਰੇ ਹੈ ਨਹੀਂਗੇ, ਚਲੋ ਪਾਪਾ ਦੀ ਵੇਟ ਕਰਦੇ ਆ।
ਕਿੱਥੇ ਆ? ਮੈਨੂੰ ਪਤਾ ਹੈ।
ਕਿੱਥੇ ਗਏ?
ਬੋਲਦਾ
ਨੰਬਰ ਲਵਾਉਣ ਗਏ, ਪਤਾ ਸਾਰਿਆਂ ਨੂੰ ਗਾਈਸ ਨੂੰ।
ਅੱਛਾ, ਨੰਬਰ ਲਵਾਉਣ ਗਏ। ਮੈਂ ਕਿਹਾ ਸੀ
ਉਹ ਵੀ ਲਾ ਦੇਣਗੇ।
ਹੈ।
ਟਿਊਸ਼ਨ ਛੁੱਟੀ ਹੋ ਗਈ ਅੱਜ ਤੇਰੀ। ਆ ਗਿਆ, ਜਾਨ ਨੂੰ ਯਾਦ ਕੀਤਾ, ਜਾਨ ਦਾ ਕਾਲ।
ਮਜ਼ਾ ਮਜ਼ਾ ਆ ਜਾਊਗਾ।
ਇਹ ਦੇਖੋ, ਨਾ ਲੈਣ ਦੀ ਦੇਰ ਹੁੰਦੀ ਹੈ ਬਸ, ਨਾਲ ਦੀ ਨਾਲ ਫੋਨ ਕਰ ਦਿੰਦੇ। ਹਾਂਜੀ
ਹੈਲੋ,
ਹਾਂਜੀ,
ਹਾਂਜੀ ਹਾਂਜੀ, ਅਸੀਂ ਬਾਹਰ ਨੇ,
ਆ ਗਏ? ਬਾਹਰ ਕੀ ਕਰਦੇ ਆ?
ਅਸੀਂ ਵਲੌਗ ਬਣਾਉਂਦੇ। ਕੁਛ ਨਹੀਂ, ਕੁਛ ਨਹੀਂ।
ਦੱਸੋ।
ਮੈਂ ਪਹੁੰਚਦਾ ਸੀ, ਆ ਗਏ ਘਰੇ?
ਪਹੁੰਚੇ ਹੀ ਆ ਹਜੇ।
ਚਲੋ। ਲਓ ਜੀ, ਸੁਬਾਹ ਦੇ ਬੈਠੇ ਸੀਗੇ, ਹੁਣ ਕਹਿੰਦੇ ਸੀਟ ਕਵਰ ਪੈਂਦੇ ਨਹੀਂ ਕਿ ਕੱਲ੍ਹ ਨੂੰ ਆਇਓ। ਸੀਟ ਕਵਰ ਲੈ ਲਏ ਮੈਂ ਤੇ ਹੁਣ ਉਹਦੀ ਬਾਈ ਦੀ ਦੁਕਾਨ ਤੇ ਪਵਾ ਲੂੰਗਾ। ਵਿਚਾਰਾ ਨਾ ਢਿੱਲਾ ਜਿਹਾ ਸੀਗਾ ਸੀਟ ਕਵਰ ਵਾਲਾ ਜਿਹੜਾ ਬਾਈ ਪਾਉਂਦਾ, ਉਹਨੂੰ ਵਿਚਾਰੇ ਨੂੰ ਬਾਹਰ ਧੁੱਪੇ ਹੀ ਕੰਮ ਕਰਾਉਂਦੇ ਆ। ਤੇ ਉਹ ਮੈਨੂੰ ਪੁੱਛਣ ਆਇਆ, ਕਹਿੰਦਾ ਬਾਈ ਜੇ ਕੱਲ੍ਹ ਨੂੰ ਪਵਾ ਲਓ, ਮੇਰੀ ਤਬੀਅਤ ਨਹੀਂ ਠੀਕ। ਮੈਂ ਕਿਹਾ ਕੋਈ ਗੱਲ ਨਹੀਂ ਚੱਕਰ ਜਨਾਬ, ਆਪਾਂ ਧੱਕਾ ਨਹੀਂ ਕਰਦੇ। ਕਹਿੰਦਾ ਇਹ ਮੇਰੇ ਨਾਲ ਧੱਕਾ ਕਰਦੇ ਮਹਿੰਦਰਾ ਵਾਲੇ, ਕੀ ਇਹਦਾ ਕੰਮ ਪਿਆ, ਇਹਦਾ ਕੰਮ ਪਿਆ। ਫਿਰ ਆਪਾਂ ਮੈਂ ਕਿਹਾ ਚੱਲ ਕੋਈ ਧੱਕਾ ਕਰਨਾ ਕਿਸੇ ਨਾਲ, ਤੇ ਆਪਾਂ ਕੱਲ੍ਹ ਨੂੰ ਪਵਾ ਲਾਂਗੇ ਸੀਟ ਕਵਰ, ਹੈ ਨਾ, ਇੱਕ ਦਿਨ ਹੋਰ ਸਹੀ ਬਾਈ। ਮੈਟਿੰਗ ਵੀ ਕਰਾਉਣੀ ਹੈ ਇਹਦੀ ਆਪਾਂ, ਤੇ ਦੇਖਦੇ ਹਾਂ ਕੱਲ੍ਹ ਮੈਟਿੰਗ ਵੀ ਕਰਾ ਲਾਂਗੇ। ਬਾਈ ਫਿਰ ਕੱਲ੍ਹ ਨੂੰ 9 ਵਜੇ ਆਵਾਂ, ਕਿੰਨੇ ਵਜੇ?
ਕੱਲ੍ਹ 10 ਵਜੇ ਆਈ।
10 ਵਜੇ? ਬਸ ਫਿਰ ਟਾਈਮ ਰੱਖਿਓ, ਇੱਧਰ ਨਾ ਆ ਜਿਓ ਫਿਰ।
ਨਹੀਂ, ਇਹਨਾਂ ਨੂੰ ਮੈਂ ਕਹਿ ਕੇ ਜਾਊਂਗਾ ਸਪੈਸ਼ਲ।
ਹਾਂ,
ਵੀ ਮੈਂ ਕੱਲ੍ਹ ਤੁਹਾਡੀ ਗੱਡੀ ਕਰਾਂਗਾ ਪਹਿਲਾਂ।
ਬਿਨਾਂ ਫੋਨ ਕਰੇ ਬਾ ਮੈਂ ਤੁਹਾਡੇ ਕੋਲ ਆ ਜਾਊਂਗਾ। ਕੀ ਨਾਂ ਆਪਣੀ ਦੁਕਾਨ ਦਾ? ਬਾਹਰ ਬੋਰਡ
ਤੁਸੀਂ ਉੱਥੇ ਦਿੱਲੀ ਹਾਟ ਕੋਲ ਆ ਕੇ ਮੈਨੂੰ ਰਿੰਗ ਕਰ ਲਿਓ।
ਬਾਹਰ ਫੋਨ ਕਰ ਦੂੰਗਾ।
10 ਵਜੇ ਠੀਕ।
ਠੀਕ ਹੈ ਬਾਈ। ਲਓ ਬਾਈ ਮੇਰੇ ਵੀਰੋ, ਕਹਿੰਦੇ ਮੂਹਰਲੀ ਫਰੇਮ ਲੱਗ ਗਿਆ ਭਾਈ, ਲੱਗ ਗਿਆ, ਸੋਹਣਾ ਸੋਹਣਾ ਲੱਗ ਗਿਆ। ਨੰਬਰ ਆ ਗਿਆ ਬਾਈ ਆਪਣੀ ਗੱਡੀ ਦਾ। ਮਹੀਨੇ 'ਚ ਕਹਿੰਦੇ ਕਾਪੀ ਆ ਜਾਊਗੀ। ਕਿਆ ਹੀ ਬਾਤਾਂ ਹੋ ਜਾਣਗੀਆਂ, ਕਿਆ ਹੀ ਬਾਤਾਂ, ਨਿਆਰੇ ਬੰਨੇ ਪਏ ਆ ਬਾਬਾ ਜੀ ਨੇ। ਮੌਸਮ ਵੀ ਘੈਂਟ ਹੋਇਆ ਪਿਆ, ਬਟ ਗਰਮੈਸ਼ ਹੋਈ ਪਈ ਹੈ। ਸੂਰਜ ਦੇਵਤਾ ਜੀ ਹੈ ਨਹੀਂ, ਬਟ ਗਰਮੈਸ਼ ਜ਼ਬਰਦਸਤ, ਬੰਦਿਆਂ ਨੂੰ ਚੱਕਰ ਆਉਂਦੇ ਆ, ਇਹੋ ਜਿਹੀ ਗਰਮੈਸ਼ ਹੈ। ਆ ਲੈਂਦਾ ਨਹੀਂ ਜਨਾਬ, ਆ ਲਾ ਦਿੰਦੇ।
ਨਹੀਂ ਲੈਂਦਾ ਜੀ।
ਫਿਰ ਇਹ ਲੱਗੇ ਰਹੂਗਾ। ਜੇ ਆ ਸਟਿੱਕਰ ਜਿਹਾ ਅੰਦਰ ਹੋ ਜਾਂਦਾ ਨਾ, ਫਿਰ ਸਹੀ ਰਹਿੰਦਾ ਆਪਣਾ। ਲਓ ਜੀ, ਪਿਛਲੀ ਵੀ ਲੱਗ ਗਈ ਆਪਣੀ ਨੰਬਰ ਪਲੇਟ ਭਾਈ ਮੇਰੇ ਵੀਰੋ, ਨੰਬਰ ਪਲੇਟ ਲੱਗ ਗਈ। ਲਓ ਜੀ, ਗੇਅਰ ਦਾ ਭੁੱਲ ਜਾਂਦਾ ਨਾ ਮੈਂ, ਗੇਅਰ ਸਫਾਰੀ ਵਾਂਗੂ ਪਾਉਣ ਲੱਗ ਜਾਂਦਾ, ਬਟ ਫਿਰ ਇਹਦਾ ਪਤਾ ਨਾ, ਉੱਪਰ ਚੱਕ ਕੇ ਇਹਨੂੰ ਉੱਪਰ ਚੱਕ ਕੇ ਫਿਰ ਅੱਗੇ ਨੂੰ ਗੇਅਰ ਪੈਂਦਾ ਭਾਈ। ਚਲੋ ਜੀ, ਚਲੋ ਚਲੋ ਚਲੋ, ਬਾਅਦ ਚੋਂ ਮਿਲਦੇ ਆ ਭਾਈ, ਗੱਡੀ ਬਾਹਰ ਕੱਢ ਲਈਏ। ਚਲੋ ਜੀ, ਚਲੋ ਚਲੋ ਚਲੋ, ਸੜਕ ਸਾਫ਼ ਕਹਿੰਦੇ ਕੱਲ੍ਹ ਨੂੰ ਪੈਣਗੇ। ਹੁਣ ਸੁਬਾਹ ਦੇ ਬੈਠੇ ਸੀ ਇੱਥੇ, ਜੇ ਸੁਬਾਹ ਹੀ ਮੈਨੂੰ ਬਾਈ ਕਹਿ ਦਿੰਦਾ ਨਾ ਕਿ ਬਿਮਾਰ ਆ ਬਾਈ ਮੈਂ, ਫਿਰ ਮੈਂ ਬਹਿੰਦਾ ਹੀ ਨਾ। 9:30 ਵਜੇ ਦਾ ਆਇਆ ਹੋਇਆ ਮੈਂ, ਤੇ ਟਾਈਮ ਦੇਖ ਲਓ 3 ਵੱਜ ਗਏ। ਭੁੱਖ ਵੀ ਬਹੁਤ ਲੱਗੀ ਆ ਬਾਈ, ਭੁੱਖ ਵੀ ਬਹੁਤ ਲੱਗੀ ਆ। ਮੈਡਮ ਨੂੰ ਫੋਨ ਕੀਤਾ, ਹੁਣ ਕੁਝ ਬਣਾ ਕੇ ਰੱਖੋ। ਸਾਹਿਬ ਜੀ ਆ ਰਹੇ ਆ, ਕਹਿੰਦੇ ਸਾਹਿਬ ਜੀ ਘਰੇ ਵਾਪਸ ਖਾਲੀ ਹੱਥ ਆ ਰਿਹਾ, ਬਟ ਸੀਟ ਕਵਰ ਨਹੀਂ ਲਵਾ ਕੇ ਲੈ ਕੇ ਆਇਆ, ਨੰਬਰ ਪਲੇਟ ਲਵਾ ਲਈ ਬਸ।
ਇਹਦਾ ਐਕਸਪੀਰੀਅੰਸ ਬਹੁਤ ਵਧੀਆ ਬਈ ਮੇਰਾ, ਨਜ਼ਾਰੇ ਆ, ਬੰਦਾ ਨਜ਼ਾਰਾ ਆ ਜਾਂਦਾ ਚਲਾਉਣ ਦਾ। ਕਿੱਥੇ ਸਫਾਰੀ ਸੀ, ਕਿੱਥੇ ਇਹ ਆ। ਕਿਆ ਬਾਤ ਆ, ਮਿਹਨਤੀ ਲੋਕ ਖੜੇ, ਮਿਹਨਤੀ ਬੰਦਾ। ਆਪਾਂ ਤਾਂ ਕੁਝ ਵੀ ਨਹੀਂ ਇਹਨਾਂ ਅੱਗੇ, ਬਾਈ ਅੱਗੇ। ਧੁੱਪੇ ਖੜਾ ਨਾਲੇ ਉੱਪਰ ਰੰਗ ਕਰਕੇ। ਕਿਆ ਬਾਤ ਆ ਜੀ, ਕਿਆ ਬਾਤ ਆ, ਸਲੂਟ ਆ ਬਾਈ ਨੂੰ। ਸਾਡਾ ਟਾਵਰ ਦੇਖ ਲਓ, ਬਠਿੰਡੇ ਦਾ ਟਾਵਰ। ਲਓ ਜੀ, ਬਾਹਰ ਆ ਗਏ ਮੈਡਮ ਵੀ। ਨੰਬਰ ਲੱਗਿਆ ਨਾ, ਨੰਬਰ ਪਲੇਟ ਦੇਖਦੇ ਆ, ਕਹਿੰਦੇ ਨੰਬਰ ਪਲੇਟ। ਆਏ ਪਿੱਛੋਂ ਨਹੀਂ ਲਿਆ ਯਾਰ ਉਹ।
ਮੈਨੂੰ ਫੋਨ ਆ ਗਿਆ ਸੀਗਾ। ਬੰਦੇ ਛੱਡੇ ਹੋਏ ਆ ਮੈਂ ਤੇਰੇ ਪਿੱਛੇ।
ਜੱਟ ਸਿੱਧਾ ਹੀ ਜਾਂਦਾ, ਸਿੱਧਾ ਹੀ ਆਉਂਦਾ। ਉਹ ਪਿੱਛੋਂ ਹਰਾ ਜਿਹਾ ਨਹੀਂ ਲਿਆ, ਉਹਦੇ ਉੱਪਰ ਹੀ ਨੰਬਰ ਪਲੇਟ ਲਵਾਤੀ ਫਿਰ।
ਹਾਂ, ਲੱਗੀ ਹੋਈ ਹੈ।
ਲੈਂਦਾ ਹੀ ਨਹੀਂ ਉਹ ਹੁਣ। ਥੋੜਾ ਥੋੜਾ ਜਿਹਾ ਉਹਨਾਂ ਨੇ ਸਟਿੱਕਰ ਹੀ ਗਲਤ ਲਾਇਆ।
ਆ ਕੀ ਹੋ ਗਿਆ?
ਇੰਨਾ ਭੈੜਾ
ਫੋਨ ਮਾਰੀ ਜਾਂਦੇ।
ਆ। ਦੇਖੋ, ਆਹ ਹਰਾ ਜਿਹਾ ਥੋੜਾ ਜਿਹਾ ਇੱਧਰ ਕਰਕੇ ਲਾ ਦਿੰਦੇ, ਉੱਪਰ ਕਰਕੇ ਤਾਂ ਫਿਰ ਵਿੱਚ ਹੀ ਲੁੱਕ ਜਾਂਦਾ ਪਲੇਟ ਦੇ। ਹੁਣ ਉਹ ਲੈਂਦਾ ਹੀ ਨਹੀਂ ਇਹ, ਥੋੜਾ ਜਿਹਾ ਲਾਇਆ ਸੀ।
ਹਾਂ,
ਆ ਦੇਖੋ, ਫਿਰ ਉਹ ਦਾਗ ਹੀ ਰਹਿ ਜਾਣਗੇ, ਰਹਿਣ ਦੋ।
ਕਿਉਂ ਨਹੀਂ ਲੈਣਾ? ਤੇਰਾ ਹਰਾ ਤਾਂ ਦੋਨੋਂ ਹਟ ਨਹੀਂ ਲੱਗਦੀ ਹੈ। 8624 ਆਪਣੀ 8624 ਸੈੱਟ ਲੱਗੀ ਐਕਟਿਵਾ ਨਾ ਕਰ।
ਚਲੋ ਆ ਜਾ।
ਇੱਕ ਮਿੰਟ ਪਾਪਾ, ਪਾਪਾ ਇੱਥੇ ਖੜੇ ਹੋ।
ਸੀਟ ਕਵਰ ਲੈ ਆਇਆ ਮੈਂ, ਸੀਟ ਕਵਰ ਉਹੀ ਹੈ ਨਾ, ਚੈੱਕ ਕਰ ਲੈ।
ਮੰਮਾ,
ਸੀਟ ਕਵਰ ਲਾ।
ਮੰਮਾ, ਆ ਫੜੋ। ਸੀਟ ਕਵਰ ਪਵਾ ਲੈ।
ਪਿੱਛੇ ਪਏ ਆ ਸੀਟ ਥੱਲੇ ਜਿੱਥੇ ਪਿੱਛੇ
ਪਿੱਛੇ ਓਹੋ।
ਯੈਸ, ਇਹੀ ਸੀਗੇ।
ਕਿੱਥੇ ਨੇ ਸੀਟ ਕਵਰ?
ਹੂੰ, ਤੇ ਨਵੇਂ ਰਹਿਣ ਦੋ ਹਲੇ
ਕਿੱਥੇ ਨੇ ਸੀਟ ਕਵਰ?
ਬਲੈਕ ਜ਼ਿਆਦਾ ਸੀਗਾ, ਇਹਨੂੰ ਉੱਪਰ ਕਰ ਦੋ।
ਕੁੜੀਏ। ਪੇਪਰ ਕਰਨਾ।
3 3 4 5 6 7 8 9 ਕਿੰਨੇ ਆਏ ਸੀਗੇ?
ਮੰਮਾ ਕੇ ਵਲੌਗ ਬਣਾਓ। ਪਾਪਾ ਨੂੰ ਕਹਿਣਾ।
1 2 3 4 5 6 7 8 9 10 11 12।
ਆ ਜਾਓ ਬਸ, ਆਪੇ ਗਿਣ ਲੈਣਗੇ।
ਹੈਨਾ?
ਗਾਂ ਗਾਂ ਕੰਮ ਪਾ ਦਿੰਦੇ।
ਆ ਬੰਦ ਨਹੀਂ ਹੁੰਦਾ।
ਆ ਜਾ ਆ ਜਾ। ਨਹੀਂ ਬੰਦ ਕਰਨਾ ਕਿਉਂ? ਵਾਈ ਹੈ ਨਹੀਂ ਕਰਨਾ, ਜ਼ਰੂਰੀ ਕਰਨਾ ਤੂੰ?
ਕਰਕੇ ਦੇਖਣਾ, ਕਰਕੇ ਦੇਖਣਾ। ਆ ਕੀ ਲੱਗਿਆ ਪਾਪਾ?
ਕਹਿੰਦੀ ਕਰਕੇ ਦੇਖਣਾ।
ਆ ਕੀ ਲੱਗਿਆ ਪਾਪਾ? ਇੱਧਰ ਤਾਂ ਆਓ।
ਪਾਪਾ ਇਹਦੀ ਗੱਲ ਸੁਣ ਲੈ ਪਾਪਾ, ਕੁੜੀ ਆਪਦੀ ਦੀ।
ਕੀ?
ਡਾਂਸ ਵਾਲੇ ਸਰ ਨੇ ਹੋਮਵਰਕ ਦਿੱਤਾ, ਇੱਥੇ ਖੜਾ।
ਇੱਧਰ ਆ ਜਾਓ ਸਾਈਡ ਤੇ।
ਆਓ ਫਿਰ।
ਇੱਕ ਦਿਨ ਹੀ ਯਾਦ ਰਹੂਗਾ ਇਹ।
Thank you, I love you.
Thank you, love you. ਕਾਹਦਾ ਇਹ?
Sir ਨੇ ਕਿਹਾ ਸੀ।
ਸਰ ਨੇ ਕਿਹਾ ਕੁੜੀ ਨੂੰ ਕਿ ਮੈਂ YouTube ਦਾ ਪੇਜ ਬਣਾਇਆ, ਨਵਾਂ ਸਰ ਆਇਆ ਕਿ ਤੂੰ
ਸਾਰਿਆਂ ਨੂੰ
ਮੈਡਮ ਨੂੰ ਫੋਟੋ ਹੁਣ ਨੰਬਰ ਪਲੇਟ ਦੀ ਆ ਜਾ। ਦੋਵਾਂ ਨੂੰ ਭੇਜਣੀ ਆ।
ਸਬਸਕ੍ਰਾਈਬ ਵੀ ਕਰਤਾ।
ਮਿਹਨਤਾਂ ਕਰਦੇ ਜਾਓ, ਮਿਹਨਤਾਂ ਨੇ ਫਲ ਦੇਣਾ। ਚਲੋ, ਹੁਣ ਆਏ ਸੀ ਜਨਾਬ ਜੀ, ਸਵੇਰ ਦੇ ਗਏ ਹੋਏ ਆ।
ਸੁਬਹ?
ਤੇ ਹੋਰ, ਸਵੇਰ 10 ਵਜੇ ਦਾ ਟਾਈਮ ਸੀ ਉਹਨਾਂ ਦਾ, ਸਵੇਰ ਦੇ ਗਏ ਹੋਏ ਆ, ਕੰਮ ਫੇਰ ਵੀ ਅੱਧਾ ਹੀ ਹੋਇਆਗਾ। ਅੱਜ ਫੇਰ ਜਾਣਾ। ਚੱਕ ਕਰਤਾ ਘਬਰਾਟੇ। ਬਈ ਜੇ ਅਸੀਂ ਮਿਹਨਤ ਕਰਦੇ ਆ ਤਾਂ ਹੀ ਆ, ਤਾਂ ਵੀ ਨਹੀਂ ਸਾਨੂੰ ਲੋਕ ਜਰਦੇ, ਪਤਾ ਨਹੀਂ ਕਿਉਂ। ਲੋਕਾਂ ਨੂੰ ਟੈਨਸ਼ਨਾਂ ਹੋ ਗਈਆਂ, ਟੈਨਸ਼ਨਾਂ, ਲੋਕਾਂ ਨੂੰ ਟੈਨਸ਼ਨਾਂ ਹੋ ਰਹੀਆਂ, ਟੈਨਸ਼ਨਾਂ। ਸਾਡੀ ਮਿਹਨਤ ਤੇ ਹੋਈਆਂ ਲੋਕਾਂ ਨੂੰ ਟੈਨਸ਼ਨਾਂ, ਸਾਡੀ ਮਿਹਨਤ ਤੇ ਲੋਕਾਂ ਨੂੰ ਹੋਈਆਂ ਟੈਨਸ਼ਨਾਂ, ਕੀ ਕੀਤਾ ਜਾਵੇ? ਚਲੋ ਦੇਖੋ, ਤੁਸੀਂ ਵੇਖੋ ਬਈ, ਇੱਕ ਬੰਦਾ ਸਵੇਰ ਦਾ ਗਿਆ ਹੋਇਆ 10 ਵਜੇ ਦਾ ਗੱਡੀ ਦਾ ਕੰਮ ਕਰਾਉਣ, ਗੱਡੀ ਦਾ ਕੰਮ ਪੂਰਾ ਨਹੀਂ ਹੋਇਆ, ਕੱਲ੍ਹ ਨੂੰ ਫੇਰ ਜਾਣਾ। ਹਜੇ ਆਏ ਸੀ, ਕੁਝ ਖਾਧਾ ਪੀਤਾ ਬਿਨਾਂ, ਗੁੰਨੂ ਨੂੰ ਟਿਊਸ਼ਨ ਛੱਡਣ ਚੱਲੇ ਆ। ਟਿਊਸ਼ਨ ਛੱਡ ਕੇ ਆਉਣਗੇ, ਫਿਰ ਕੁਝ ਖਾਣਾ ਪੀਣਾ ਬਣਾਉਣੀ ਆ, ਫਿਰ ਇਹ ਕੰਮ ਜਾਣਾ। ਸਾਰਾ ਦਿਨ ਇਦਾਂ ਹੀ ਲੰਘ ਜਾਣਾ ਤੇ ਲੋਕਾਂ ਨੂੰ ਐਂ ਲੱਗਦਾ ਵਿਹਲੇ ਹੀ ਆ ਬਸ। ਹਾਂ, ਬਾਏ।
ਵੈਸੇ ਕਮੈਂਟ ਕਰਕੇ ਜ਼ਰੂਰ ਦੱਸੋ ਮੇਰਾ ਸਿਰ ਕਿੰਨੀ ਇੰਚ ਦੂਰ ਸੀਗਾ, ਠੀਕ ਹੈ? ਬਸ ਤੁਹਾਨੂੰ 1 ਤੋਂ ਲੈ ਕੇ 10 ਤੱਕ ਹੈ ਨੰਬਰ, ਠੀਕ ਹੈ?
ਗਾਇਜ਼, ਮੈਂ ਕਿਚਨ 'ਚ ਸੀਗੀ, ਜਨਾਬ ਜੀ ਤੁਹਾਨੂੰ ਪਤਾ ਹੀ ਹੈ ਗੁੰਨੂ ਨੂੰ ਛੱਡਣ ਗਏ ਆ। ਇਹ ਇੱਥੇ ਪਤਾ ਨਹੀਂ ਕੱਲਾ ਕੀ ਕਰੀ ਜਾਂਦਾ, ਕਹਿੰਦਾ ਮੈਂ ਵੀਡੀਓ ਬਣਾ ਕੇ ਹਟਿਆ। ਇਹ ਤੋਂ ਪਹਿਲਾਂ ਜਿਹੜੀ ਵੀਡੀਓ ਹੋਊਗੀ ਉਹ ਸਾਹਿਬ ਦੀ ਹੋਊਗੀ। ਤੇ ਇੱਧਰ ਮੈਂ ਬਣਾ ਰਹੀ ਸੀ ਦੁੱਧ ਨਾਲ ਮੈਗੀ ਬਣ ਰਹੀ ਹੈ ਆਪਣੀ। ਉਦੋਂ ਤੱਕ ਆ ਜਾਣਗੇ ਜਨਾਬ ਜੀ, 4 ਵੱਜ ਗਏ, ਹਜੇ ਤੱਕ ਅਸੀਂ ਦੁਪਹਿਰ ਦਾ ਖਾਣਾ ਨਹੀਂ ਖਾਧਾ ਕੁਛ ਵੀ। ਗਰਮੀ 'ਚ ਹਾਲਾਤ ਖਰਾਬ ਹੋਏ ਪਏ ਆ। ਅੱਜ ਇਹਨੇ ਪਤਾ ਨਹੀਂ ਆਪੇ ਕਿਵੇਂ ਜੀ ਕਰਿਆ ਇਹਦਾ ਵੀਡੀਓ ਬਣਾਉਣ ਨੂੰ, ਅੱਗੇ ਪਿੱਛੇ ਤਾਂ ਬਣਾਉਂਦੇ ਨਹੀਂ ਇਹ।
ਦੇਖੋ।
ਫਿਰ ਅਸੀਂ ਮਿਹਨਤ ਕਰਦੇ ਹਾਂ ਤਾਂ ਫਿਰ ਸਾਨੂੰ ਮਿਹਨਤ ਵੀ ਨਹੀਂ ਕਰਨ ਦਿੰਦੇ, ਹਨਾ? ਸੈਬੂ ਕਹੂਗਾ।
3, ਗੋ। ਦੇਖੋਗੇ? ਦੇਖੋਗੇ?
ਦੇਖ ਰਹੀ ਹਾਂ, ਕਰਦੇ ਜੋ ਕਰਨਾ।
ਤੇਰਾ ਸਿੱਧਾ ਮੈਨੂੰ ਮੈਂ ਡਿੱਗ ਜਾਂਦਾ ਥੱਲੇ। ਆ ਕਰਦਾ ਕਰਦਾ।
ਜਲਦੀ ਕਰ ਜਲਦੀ, ਮੈਂ ਗੈਸ ਚੱਲੀ ਜਾਂਦਾ। ਆਹ ਦੇਖ ਲਓ, ਆਹ ਕਰਦਾ ਇਹ ਪੁੱਠੀਆਂ ਹਰਕਤਾਂ, ਬੈੱਡ ਤੋੜੂਗਾ, ਹੋਰ ਕੁਝ ਨਹੀਂ ਕਰਨਾ ਇਹਨੇ। ਥੱਲੇ ਕਰ ਬੈੱਡ ਥੋੜੀ, ਤੇ ਬੈੱਡ ਥੋੜੀ ਕਰਦੇ ਆ। ਨਾ ਪੁੱਤ, ਨਾ, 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 ਨਾ ਸੋਹਣੇ, ਨਾ, ਨਾ ਸੋਹਣੇ, ਨਾ। ਜੇ ਅਸੀਂ, ਚਲੋ ਜਨਾਬ ਜੀ ਆ ਜਾਂਦੇ, ਫਿਰ ਖਾਂਦੇ ਆ ਤੇ ਫਿਰ ਤੁਹਾਨੂੰ ਮਿਲਦੇ ਆ। ਆਹ ਦੇਖ ਲਓ, ਬਸ ਇਹਦੀਆਂ ਸ਼ਰਾਰਤਾਂ ਚਾਲੂ ਦੀਆਂ ਚਾਲੂ, ਸਾਰਾ ਦਿਨ ਚਾਲੂ, ਸਾਰਾ ਦਿਨ ਸ਼ਰਾਰਤਾਂ ਤੇ ਸ਼ਰਾਰਤਾਂ।
ਮੰਮੀ ਦੀ ਵੀ
ਕੰਮ ਹੀ ਨਹੀਂ ਨਿਬੜਦੇ ਸਾਰਾ ਦਿਨ। ਲੋ ਜੀ, ਮੈਗੀ ਰੈਡੀ ਹੋ ਗਈ, ਆ ਜਾਓ ਖਾ ਲਓ ਤੁਸੀਂ ਵੀ। ਜਨਾਬ ਜੀ ਆ ਗਏ ਗੁੰਨੂ ਨੂੰ ਛੱਡ ਕੇ। ਦੁੱਧ ਵੀ ਰੈਡੀ ਆਪਣਾ ਤੇ ਨਾਲ ਨਾਲ ਸੈਬੂ ਨੂੰ ਸਟੱਡੀ ਕਰਵਾ ਰਹੇ ਆ। ਗੁੰਨੂ ਤੇ ਸੈਬੂ ਨੇ ਖਾਈ ਸੀ ਅੱਜ ਓਟਸ, ਇਹਨਾਂ ਨੂੰ ਉਦੋਂ ਹੀ ਖਵਾਤੇ ਸੀਗੇ ਮੈਂ। ਹੈ
ਜਰਾਬਾਂ ਪਾਈਆਂ ਉਹਨੇ।
ਇਹਨੂੰ ਪਤਾ ਨਹੀਂ ਕੀ ਚਾਹ ਗਾ, ਇਹ ਆ ਕੇ ਸਕੂਲੋਂ ਜਰਾਬਾਂ ਪਾ ਲੈਂਦਾ ਰੋਜ਼। ਸਕੂਲ ਸਾਰਾ ਦਿਨ ਜਰਾਬਾਂ ਹੀ ਪਾਈਆਂ ਹੁੰਦੀਆਂ ਹੈ। ਓਏ
ਬੂਟ ਵੀ ਪਾ ਲੈਂਦੇ।
4:15 ਹੋ ਗਿਆ ਗਾਇਸ, 4:15 ਹੋਣ ਵਾਲੇ ਆ ਤੇ ਹੁਣ ਖਾਣ ਲੱਗੇ ਆਪਾਂ ਦੁਪਹਿਰ ਦਾ ਲੰਚ। ਟਾਈਮ ਹੀ ਨਹੀਂ ਲੱਗਦਾ, ਬਿਜ਼ੀ ਲਾਈਫ ਹੋਈ ਪਈ ਆ, ਬਿਜ਼ੀ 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 ਬਿਜ਼ੀ।
ਜਰਾਬਾਂ ਕਾਹਤੋਂ ਪਾਉਂਦਾ?
ਸੈਬੂ ਕੀ ਹੋ ਗਿਆ?
ਪੀਜੀ।
ਬਿਜ਼ੀ ਸੈਬੂ ਦਾ ਬਾਲਾ ਵੀ, ਸੈਬੂ ਨੂੰ ਪੜਾਉਣਾ।
ਉਹ ਨੇਰੀ ਦੇਖੋ, ਮਿੱਟੀ ਕਿੰਨੀ ਉੱਡੀ, ਮਿੱਟੀ ਆ ਗਈ, ਨੇਰੀ ਆ ਗਈ। ਸੈਬੂ ਉੱਡ ਗਿਆ, ਸੈਬੂ ਉੱਡ ਗਿਆ, ਸੈਬੂ ਉੱਡ ਗਿਆ, ਸੈਬੂ ਉੱਡ ਗਿਆ। ਮੈਂ ਚੱਲਿਆ ਸੀਗਾ, ਆਪਣਾ ਯਾਰ ਦੋਸਤ ਜਿਹੜਾ ਬਾਹਰਲਾ ਅਮਰੀਕਾ ਵਾਲਾ, ਉਹਦੀ ਮੰਮੀ ਆਏ ਹੋਏ ਆ Punjab ਤੇ ਉਹਨਾਂ ਨੂੰ ਮਿਲ ਕੇ ਆਉਣਾ ਸੀ, ਉਹਨਾਂ ਨੂੰ ਮਿਲ ਕੇ ਆਉਣਾ, ਨਾਲੇ ਕੰਮ ਜਾਣਾ ਸੀਗਾ, ਉਹ ਜਾ ਕੇ ਆਉਂਦੇ ਉਹਨਾਂ ਨਾਲ। ਹਾਂ
ਦੇਖੀ ਡੈਡੀ ਚੱਲ ਗਿਆ ਉਹਦੇ ਫੋਨ ਤੇ।
ਲਓ ਜੀ, ਫੋਨ ਆ ਗਿਆ ਸੀ ਆਂਟੀ ਦਾ, ਕਹਿੰਦੇ ਫ੍ਰੀ ਹੋ ਗਈ ਮੈਂ ਤੇ ਆ ਜਾ, ਕਹਿੰਦੇ ਮਿੰਟੂ। ਪਹੁੰਚ ਗਏ ਆਪਾਂ ਵੀ ਘਰੇ ਉਹਨਾਂ ਦੇ। ਬਸ ਆ ਗੱਡੀ ਟੱਪ ਕੇ ਸਾਹਮਣੇ ਘਰ ਆ ਜਾਊਗਾ। ਨੈਟ ਵਾਲੇ ਵਾਈਫਾਈ ਵਗੈਰਾ ਲਵਾਇਆ ਹੋਣਾ। ਆਂਟੀ ਆਏ ਹੋਏ ਆ ਮਹੀਨੇ ਵਾਸਤੇ, 2 ਮਹੀਨੇ ਵਾਸਤੇ ਰਹਿਣ ਵਾਸਤੇ। ਪਹਿਲਾਂ ਵੀ ਮਿਲ ਕੇ ਜਾਣਾ ਸੀ, ਬਟ ਆਂਟੀ ਉਦੋਂ ਇੱਥੇ ਹੈ ਹੀ ਨਹੀਂ ਸੀਗੇ, ਗਏ ਹੋਏ ਸੀਗੇ ਮੋਗੇ। ਤੇ ਹੁਣ ਆਂਟੀ ਆ ਗਏ ਤੇ ਨਾਲੇ ਆਪਾਂ ਮਿਲਦੇ ਆ। ਆ ਘਰ ਆ ਗਿਆ। ਗਲੀ 'ਚ ਵਹੀਕਲ ਖੜੇ ਸੀਗੇ, ਬਾਹਰ ਤਾਂ ਨਿਕਲਣਾ ਹੀ ਆ, ਮੈਂ ਕਿਹਾ ਫਿਰ ਬੈਕ ਹੀ ਵਾੜ ਦਿੰਦੇ ਆ। ਤੇ ਜਨਾਬ ਨੇ ਬੈਕ ਹੀ ਵਾੜਤੀ ਗੱਡੀ, ਫਿਰ ਆਪਾਂ ਬੈਕ ਹੀ ਲੈ ਆਏ ਗਲੀ 'ਚ। ਅੱਗੇ ਗਲੀ ਬੰਦ ਆ ਨਾ ਇਹ, ਇੱਧਰ ਗਲੀ ਬੰਦ ਹੈ। ਇੱਥੇ ਉਹ ਗਲੀ 'ਚ ਆਉਂਦਾ ਹੁੰਦਾ ਸੀ ਨਾ ਜਦੋਂ ਤਾਇਆ ਆਇਆ ਹੋਇਆ ਸੀ ਅਮਰੀਕਾ ਵਾਲਾ। ਇੱਧਰ ਕਰਕੇ ਲਾ ਦਿੰਦੇ ਆ। ਉਧਰ ਮੋਟਰਸਾਈਕਲ ਖੜ੍ਹਿਆ, ਜੇ ਇੱਧਰ ਗੱਡੀ ਲਾਤੀ ਫਿਰ ਨੰਗਾ ਰੁਕ ਜਾਊਗਾ ਸਾਰਿਆਂ ਦਾ। ਬਿਜਲੀ ਦਾ ਕੰਮ ਚੱਲੀ ਜਾਂਦਾ, ਬਿਜਲੀ ਵਾਲੇ ਆਏ ਹੋਏ ਆ ਤੇ ਇਨਵਰਟਰ ਵਗੈਰਾ ਠੀਕ ਕਰਨ ਵਾਲਾ ਸੀਗਾ, ਉਹ ਕਰੀ ਜਾਂਦੇ ਬਾਈ ਹੋਣੀ। ਬਸ ਚੱਲਦੇ ਆ, ਆਂਟੀ ਨੂੰ ਲੈ ਕੇ ਕੰਮ ਜਾਣਾ ਸੀਗਾ।
ਆਹ ਨੰਬਰ ਨਾਲ ਗੱਡੀ ਹੋਰ ਸੋਹਣੀ ਲੱਗਦੀ ਆ ਭਾਈ ਹੁਣ ਸਾਡੀ। ਲਓ ਜੀ, ਆਂਟੀ ਜੀ ਨੂੰ ਘਰੇ ਛੱਡਤਾ। ਚੱਕ, ਬਿਨਾਂ ਹੱਥ ਲਾਈ ਸਟਾਰਟ ਹੋ ਜਾਂਦੀ ਆ ਬਾਈ, ਕਲੱਚ ਨੱਪ ਕੇ ਸਟਾਰਟ ਹੋ ਜਾਂਦੀ ਆ। ਹੈ ਨਾ ਬਾਤਾਂ, ਕਿਆ ਹੀ ਬਾਤਾਂ ਹੋਈਆਂ ਪਈਆਂ। ਸ਼ੀਸ਼ਾ ਵੀ ਆਪੇ ਚੜ ਜਾਂਦਾ, ਵੱਡੀਆਂ ਗੱਲਾਂ ਬਾਤਾਂ। ਚਲੋ ਜੀ, ਘਰ ਨੂੰ ਚੱਲੀਏ। ਚਲੋ ਜੀ, ਚਲੋ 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 ਚਲੋ। ਟੂੰ ਟੂੰ ਕੀਤੀ ਨੀ ਗੀ, ਬੈਲਟ ਮੈਂ ਲਾਈ ਨੀ, ਟੂੰ ਨੀ ਕੀਤੀ। ਏ ਭੈਣੇ, ਤੂੰ ਟੂੰ ਟੂੰ ਨੀ ਕੀਤੀ ਗੀ, ਤੂੰ ਤੂੰ ਨੀ ਕੀਤੀ ਤੂੰ ਅੱਜ। ਆਓ ਜੀ, ਆਓ ਜੀ। ਸੁੰਦਰਾ ਰਾਣੀ ਦਾ ਢਿੱਡ ਖਾਲੀ ਹੋ ਗਿਆ ਭਾਈ। ਸੁੰਦਰਾ ਰਾਣੀ ਦਾ ਹੋ ਗਿਆ ਢਿੱਡ ਖਾਲੀ। ਕਹਿੰਦੀ ਮੈਨੂੰ ਲੱਗੀ ਭੁੱਖ ਤੇ ਕਹਿੰਦੀ ਢਿੱਡ ਭਰੋ ਮੇਰਾ। ਉਹ ਸਾਹਮਣੇ ਨਿਸ਼ਾਨ ਆ ਗਿਆ ਨਾ, ਇਸ਼ਾਰਾ ਕਰਨ ਲੱਗੀ, ਢਿੱਡ ਭਰੋ ਮੇਰਾ, ਢਿੱਡ ਭਰੋ। ਢਿੱਡ ਭਰਨ ਆ ਗਏ ਭਾਈ ਇਹਦਾ। ਕਦੋਂ ਪਵਾਇਆ ਸੀ? ਜਦੋਂ ਆਪਾਂ ਡਿਲੀਵਰੀ ਲਿੱਤੀ ਸੀ ਉਦੋਂ ਪਵਾਇਆ ਸੀਗਾ ਤੇ ਅੱਜ ਪਵਾਉਣ ਲੱਗੇ ਹਾਂ ਹੁਣ। ਰਾਣੀ ਸੁੰਦਰਾ ਦਾ ਢਿੱਡ ਭਰ ਦੇਣਾ। ਸੈਬੂ ਦੇ ਕਹਿਣ ਵਾਂਗੂ ਬਿੱਗ ਡੈਡੀ, ਬਿੱਗ ਡੈਡੀ ਦਾ ਢਿੱਡ ਭਰ ਦੇਣਾ ਅੱਜ। ਸੈਬੂ, ਤੇਰੇ ਬਿੱਗ ਡੈਡੀ ਨੂੰ ਭੁੱਖ ਲੱਗਿਆ ਸੀ ਭਾਈ, ਢਿੱਡ ਭਰਨ ਆ ਗਏ ਉਹਦਾ। ਮੈਡਮ ਜੀ ਨੇ ਹੱਥ ਮਾਰਿਆ, ਕਹਿੰਦੇ ਇੱਧਰ ਆ ਜਾਓ ਸਰ ਜੀ, ਆਪਾਂ ਮੋੜੀ ਗੱਡੀ ਇੱਧਰ ਆ ਗਏ। ਪੈ ਜਾ, ਪੈ ਜਾ, ਪੈ ਜਾ, ਪੈ ਜਾ, ਢਿੱਡ ਭਰ ਦੇ ਗੱਡੀ ਦਾ। ਭਰ ਗਿਆ ਢਿੱਡ? ਚਲਾਉਂਦੇ ਫਿਰ ਦੇਖਦੇ ਹਾਂ। ਚਲੋ ਜੀ, ਚਲੋ ਜੀ, ਕਹਿੰਦੇ ਚਲੋ ਜੀ। ਢਿੱਡ ਭਰਾਤਾ ਭਾਈ ਆਪਾਂ ਰਾਣੀ ਸੁੰਦਰੋ ਦਾ, ਰਾਣੀ ਸੁੰਦਰਾ ਦਾ। ਜ਼ਿਆਦਾ ਨਹੀਂ ਭਰਿਆ, ਘੱਟ ਭਰਾਇਆ ਅੱਜ, ਜ਼ਿਆਦਾ ਨਹੀਂ ਭਰਾਇਆ ਭਾਈ ਉਹਦਾ ਢਿੱਡ ਆਪਾਂ। ਕਿੰਨਾ ਕੁ ਭਰ ਗਿਆ ਤੇਰਾ ਢਿੱਡ? ਇੰਨਾ ਕੁ ਭਰ ਗਿਆ ਭਾਈ। ਜੇ ਲੋਕਲ ਚੱਲੀ ਤਾਂ ਇੰਨਾ ਕੁ ਵੀ ਜਲਦੀ ਉੱਡ ਜੂ, ਜੇ ਬਾਹਰ ਗਏ ਤਾਂ ਫਿਰ ਇਸ ਤੋਂ ਜ਼ਿਆਦਾ ਐਵਰੇਜ ਦੇਊਗੀ।
ਲਓ ਜੀ, ਡਿਨਰ ਦਾ ਟਾਈਮ ਹੋ ਗਿਆ। ਮੈਂ ਤੇ ਗੁੰਨੂ ਖਾ ਰਹੇ ਹਾਂ ਅੱਜ ਇਕੱਠੇ ਰੋਟੀ ਕੱਦੂ ਨਾਲ, ਤੇ ਉਹਨਾਂ ਨੇ ਖਾ ਲਈ। ਕਿੱਥੇ ਗਿਆ? ਉਹਨਾਂ ਨੇ ਪਿਓ ਪੁੱਤਾਂ ਨੇ ਖਾ ਲਈ ਰੋਟੀ। ਉਹ ਅੰਦਰ ਬੁਲਟ ਲਾਉਣ ਗਏ ਆ ਦੋਵੇਂ ਜਾਣੇ। ਦੇਖੋ, ਸੈਬੂ ਵੀ ਜਾ ਵੜਿਆ, ਉਹ ਬਹਿ ਗਿਆ, ਪਿੱਛੇ ਬਹਿ ਗਿਆ। ਲੈ, ਬਾਹਲਾ ਵੱਡਾ ਝੂਟਾ ਲੈਣਾ ਸੀ, ਆ ਗਏ ਅੰਦਰ। ਤੇ ਮੈਂ ਤੇ ਗੁੰਨੂ ਖਾ ਰਹੇ ਹਾਂ ਰੋਟੀ। ਵੀਡੀਓ ਜ਼ਿਆਦਾ। ਗਾਇਸ, ਕਿਹਨੂੰ ਕਿਹਨੂੰ ਪਸੰਦ ਆ ਕੱਦੂ? ਗੁੰਨੂ ਨੂੰ ਬਹੁਤ ਪਸੰਦ ਆ। ਹਾਂ ਗੁੰਨੂ?
ਹਾਂਜੀ।
ਗੁੰਨੂ ਨੂੰ ਮਜ਼ਾ ਆ ਜਾਂਦਾ ਕੱਦੂ ਖਾ ਕੇ, ਬਾਹਲਾ ਵੱਡਾ।
ਕਿਉਂਕਿ ਇਹਦੇ ਵਿੱਚ
ਓਏ, ਇੰਨਾ ਵੱਡਾ ਝੂਟਾ ਲੈ ਕੇ ਆਇਆ, ਅਸੀਂ ਦੇਖ ਲਿਆ। ਮਜ਼ਾ ਆਇਆ? ਮਜ਼ਾ ਆਇਆ?
ਉਹਦੇ ਕਿਹੜਾ ਵੀਰਾ ਹੈ?
ਸਾਹਮਣੇ ਆ ਗਿਆ।
ਕੀ ਕਹਿੰਦੇ? ਕਾਹਦੀਆਂ ਮੁਬਾਰਕਾਂ?
ਗੱਡੀ ਦੀ।
ਤੈਨੂੰ ਸੰਗ ਆ ਗਈ ਫਿਰ? ਨਹੀਂ ਆਈ? Thank you ਬੋਲਿਆ? ਲੱਗਦਾ ਤਾਂ ਆਇਆ ਸੰਗ ਆ ਗਈ ਹੁੰਦੀ।
ਪਾਪਾ, ਮੈਂ ਬੋਲਿਆ ਸੀ ਨਾ thank you ਹਨਾ।
ਸੰਗਿਆ ਨਹੀਂ ਭਾਈ ਸਾਬੂ, Thank you ਬੋਲ ਕੇ ਆਇਆ।
ਕੱਲ ਵੀ ਬੋਲਿਆ। ਤੋਰੀ ਲੈ ਕੇ ਆਓ ਮੰਮਾ।
Bye.
Guys, like, share, comment ਕਰੀਏ। ਗੁੱਡ ਨਾਈਟ ਸਰ, ਮੈਂ ਉਮੀਦ ਕਰ ਹਾਈ।
ਹਾਂ ਹਾਂ, ਸਹੀ ਹੈ, ਸਹੀ ਹੈ।
Like, share.
Bye bye guys, ਮਿਲਾਂਗੇ ਤੁਹਾਨੂੰ ਕੱਲ੍ਹ ਇੱਕ ਨਵੇਂ vlog।
Bye bye guys, ਕੱਲ੍ਹ ਮਿਲਾਂਗੇ ਇੱਕ ਹੋਰ ਨਵੇਂ ਬਲੌਗ ਦੇ ਨਾਲ। ਲਾਈਕ, ਸ਼ੇਅਰ, ਕਮੈਂਟ ਕਰਨਾ ਜ਼ਰੂਰ ਜਾਇਓ। ਓਕੇ ਜੀ, ਬਾਏ ਬਾਏ, ਗੁੱਡ ਨਾਈਟ। ਤੇ ਲਾਈਟ ਨੂੰ ਬੰਦ ਕਰਤਾ ਹੈ। ਲਾਈਟ ਬੰਦ ਹੋ ਗਈ ਪਰ ਕੈਮਰਾ ਨਹੀਂ ਬੰਦ ਹੋਊਗਾ।